ਉਹ ਕਿਹੜਾ ਰਾਹ ਹੈ ਜਿਸ ਨਾਲ ਸਾਡਾ ਮਤਲਬ ਹਰ ਦੁੱਖ ਮਿਟ ਸਕਦਾ ਹੈ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਤਾਰੀਖ ਹੈ ਜੀ ਉੱਨੀ ਅਕਤੂਬਰ ਦੋ ਹਜ਼ਾਰ ਪੱਚੀ।
ਵਾਹਿਗੁਰੂ ਜੀ ਕੀ ਫਤਿਹ।
ਤੇ ਅੱਜ ਆਪਾਂ ਸ਼੍ਰੀ ਦਰਬਾਰ ਸਾਹਿਬ ਅੰਮ੍ਰਿਤਸਰ ਤੋਂ ਆਏ ਮੁਖਵਾਕ ਦੀ ਵਿਚਾਰ ਸਾਂਝੀ ਕਰਾਂਗੇ। ਇਹ ਹੁਕਮਨਾਮਾ ਸ਼੍ਰੀ ਗੁਰੂ ਗ੍ਰੰਥ ਸਾਹਿਬ ਜੀ ਦੇ ਅੰਗ ਛੇ ਸੌ ਅਠਾਨਵੇਂ ਤੇ ਸੁਸ਼ੋਭਿਤ ਹੈ ਜੀ।
ਜੀ, ਤੇ ਇਹ ਜਿਹੜਾ ਖੂਬਸੂਰਤ ਸ਼ਬਦ ਹੈ, ਇਹ ਜੈਤਸਰੀ ਰਾਗ ਵਿੱਚ ਹੈ। ਚੌਥੇ ਪਾਤਸ਼ਾਹ ਸ੍ਰੀ ਗੁਰੂ ਰਾਮਦਾਸ ਜੀ ਦਾ ਉਚਾਰਨ ਕੀਤਾ ਹੋਇਆ ਹੈ।
ਹਾਂਜੀ, ਜੈਤਸਰੀ ਮਹਿਲਾ ਚੌ ਕਰ ਦੋ।
ਤੇ ਅੱਜ ਫਿਰ ਆਪਾਂ ਇਸ ਬਾਣੀ ਰਾਹੀਂ ਨਾ ਉਹ ਰਸਤਾ ਸਮਝਣ ਦੀ ਕੋਸ਼ਿਸ਼ ਕਰਦੇ ਹਾਂ ਜਿਸ ਨਾਲ ਦੁੱਖ ਦੂਰ ਹੋਣ ਤੇ ਅੰਦਰੋਂ ਸ਼ਾਂਤੀ, ਆਨੰਦ ਮਿਲੇ। ਸ਼ੁਰੂਆਤ ਹੀ ਬੜੀ ਕਮਾਲ ਦੀ ਹੈ।
ਹਾਂਜੀ, ਬਿਲਕੁਲ। ਗੁਰੂ ਸਾਹਿਬ ਫਰਮਾਉਂਦੇ ਨੇ, ਹਰ ਹਰ ਸਿਮਰਹੁ ਅਗਮ ਅਪਾਰਾ, ਜਿਸੂ ਸਿਮਰਤ ਦੁਖ ਮਿਟੇ ਹਮਾਰਾ।
ਵਾਹ, ਮਤਲਬ ਕਿੰਨੀ ਸਿੱਧੀ ਤੇ ਸਾਫ਼ ਗੱਲ। ਉਸ ਹਰੀ ਨੂੰ ਸਿਮਰੋ ਜਿਹੜਾ ਅਗਮ ਹੈ, ਅਪਾਰ ਹੈ।
ਹਾਂਜੀ, ਅਗਮ ਯਾਨੀ ਜਿੱਥੇ ਸਾਡੀ ਪਹੁੰਚ ਨਹੀਂ, ਸਾਡੀ ਸੋਚ, ਸਾਡੀ ਸਮਝ ਤੋਂ ਪਰੇ, ਤੇ ਅਪਾਰਾ ਜਿਸ ਦਾ ਕੋਈ ਪਾਰਾਵਾਰ ਨਹੀਂ, ਬੇਅੰਤ। ਫੌਰਨ ਅਗਲੀ ਗੱਲ ਆਂਦੀ ਹੈ ਅਰਦਾਸ ਦੀ। ਸੱਚੇ ਗੁਰੂ, ਸਤਿਗੁਰੂ ਪੁਰਖ ਨੂੰ ਮਿਲਣ ਦੀ ਤਾਂਘ।
ਅੱਛਾ।
ਸਤਿਗੁਰੂ ਪੁਰਖ ਮਿਲਹੁ ਪ੍ਰਭ ਸੁਆਮੀ, ਗੁਰ ਮਿਲਿਆ ਸੁਖ ਹੋਈ RAM ਪਾਦ ਪ੍ਰਥਮ। ਕਿਉਂਕਿ ਗੁਰੂ ਨੂੰ ਮਿਲਿਆ ਹੀ ਅਸਲ ਸੁਖ ਮਿਲਣਾ ਹੈ।
ਇਹ ਬੜੀ ਮਤਲਬ ਗੌਰ ਕਰਨ ਵਾਲੀ ਗੱਲ ਹੈ ਕਿ ਸਿਮਰਨ ਦੀ ਗੱਲ ਕਰਕੇ ਨਾਲ ਹੀ ਗੁਰੂ ਨੂੰ ਮਿਲਣ ਦੀ ਲੋੜ ਦੱਸੀ ਗਈ ਹੈ। ਇਹਦਾ ਮਤਲਬ ਇਹ ਹੋਇਆ ਕਿ ਇਕੱਲੇ ਬੰਦੇ ਦੀ ਕੋਸ਼ਿਸ਼ ਸ਼ਾਇਦ ਕਾਫੀ ਨਹੀਂ।
ਹਾਂਜੀ, ਬਾਣੀ ਦਾ ਇਸ਼ਾਰਾ ਕੁਝ ਇਸੇ ਤਰ੍ਹਾਂ ਦਾ ਹੈ। ਦੇਖੋ, ਆਪਣਾ ਉੱਦਮ ਤਾਂ ਚਾਹੀਦਾ ਹੀ ਹੈ, ਪਰ ਸਹੀ ਰਾਹ, ਸਹੀ ਸਮਝ ਉਹ ਗੁਰੂ ਦੀ ਅਗਵਾਈ ਨਾਲ ਹੀ ਮਿਲਦੀ ਹੈ।
ਠੀਕ ਹੈ।
ਤੁਸੀਂ ਦੇਖੋ, ਅਗਲੇ ਬੰਦ ਵਿੱਚ ਗੁਰੂ ਸਾਹਿਬ ਹੁਣ ਆਪਣੇ ਮਿੱਤਰਾਂ ਨੂੰ, ਸੰਗਤ ਨੂੰ ਕਹਿ ਰਹੇ ਨੇ।
ਅੱਛਾ, ਸੰਗਤ ਨੂੰ।
ਹਾਂਜੀ, ਹਰ ਗੁਣ ਗਾਵੋ ਮੀਤ ਹਮਾਰੇ, ਹਰ ਹਰ ਨਾਮ ਰੱਖੋ ਉਰ ਧਾਰੇ।
ਮਤਲਬ ਇਕੱਲੇ ਸਿਮਰਨ ਤੋਂ ਹੁਣ ਗੱਲ ਸੰਗਤ ਵਿੱਚ ਗੁਣ ਗਾਉਣ ਤੇ ਆ ਗਈ।
ਜੀ, ਸਾਂਝੇ ਤੌਰ ਤੇ ਉਸ ਪ੍ਰਭੂ ਦੇ ਗੁਣ ਗਾਉਣੇ ਤੇ ਉਸ ਦੇ ਨਾਮ ਨੂੰ ਆਪਣੇ ਹਿਰਦੇ ਵਿੱਚ, ਆਪਣੇ ਮਨ ਵਿੱਚ ਵਸਾਉਣਾ, ਉਰ ਧਾਰੇ, ਹਿਰਦੇ ਵਿੱਚ ਧਾਰਨ ਕਰਨਾ।
ਤੇ ਨਾਲ ਹੀ ਹਰ ਹਰ ਅੰਮ੍ਰਿਤ ਬਚਨ ਸੁਣਾਵੋ, ਗੁਰ ਮਿਲਿਆ ਪ੍ਰਗਟ ਹੋਈ RAM ਦੋ। ਇਹ ਅੰਮ੍ਰਿਤ ਬਚਨ ਕੀ ਨੇ?
ਅੰਮ੍ਰਿਤ ਬਚਨ ਉਹ ਬੋਲ ਨੇ ਜਿਹੜੇ ਆਤਮਾ ਨੂੰ ਜੀਵਨ ਦਿੰਦੇ ਨੇ, ਜਿਵੇਂ ਅਮਰ ਕਰ ਦਿੰਦੇ ਨੇ। ਗੁਰਬਾਣੀ ਖੁਦ ਅੰਮ੍ਰਿਤ ਬਚਨ ਹੈ।
ਅੱਛਾ।
ਇਹਨਾਂ ਨੂੰ ਸੁਣਨ ਤੇ ਸੁਣਾਉਣ, ਮਤਲਬ ਵਿਚਾਰਨ ਦੀ ਗੱਲ ਹੈ। ਤੇ ਫਿਰ ਦੇਖੋ, ਉਹੀ ਨੁਕਤਾ ਦੁਬਾਰਾ ਆ ਗਿਆ, ਗੁਰ ਮਿਲਿਆ ਪ੍ਰਗਟ ਹੋਈ।
ਹਾਂਜੀ, ਗੁਰੂ ਦੇ ਮਿਲਣ ਨਾਲ ਹੀ ਉਹ ਪ੍ਰਭੂ ਅੰਦਰ ਪ੍ਰਗਟ ਹੁੰਦਾ ਹੈ।
ਬਿਲਕੁਲ, ਜਿਵੇਂ ਕੋਈ ਚਾਨਣ ਹੋ ਜਾਂਦਾ ਅੰਦਰ।
ਤੇ ਤੀਜੇ ਬੰਦ ਵਿੱਚ ਤਾਂ ਭਾਵਨਾ ਹੋਰ ਵੀ ਡੂੰਘੀ ਹੋ ਜਾਂਦੀ ਹੈ। ਮਧੂਸੂਦਨ ਹਰ ਮਾਧੋ ਪ੍ਰਾਣਾ, ਮੇਰੇ ਮਨ ਤਨ ਅੰਮ੍ਰਿਤ ਮੀਠ ਲਗਾਨਾ। ਇੱਥੇ ਤਾਂ ਜਿਵੇਂ ਬਹੁਤ ਨਿੱਜੀ ਜਿਹਾ ਰਿਸ਼ਤਾ ਬਣਾ ਲਿਆ ਪ੍ਰਭੂ ਨਾਲ।
ਹਾਂਜੀ, ਮਧੂਸੂਦਨ ਦੈਂਤਾਂ ਦਾ, ਬੁਰਾਈ ਦਾ ਨਾਸ਼ ਕਰਨ ਵਾਲਾ, ਮਾਧੋ ਮਾਇਆ ਦਾ ਪਤੀ। ਕਹਿ ਰਹੇ ਨੇ ਉਹ ਮੇਰੀ ਜਿੰਦ ਜਾਨ ਹੈ ਤੇ ਉਹਦਾ ਨਾਮ ਮੇਰੇ ਮਨ ਨੂੰ, ਮੇਰੇ ਤਨ ਨੂੰ ਅੰਮ੍ਰਿਤ ਵਾਂਗ ਮਿੱਠਾ ਲੱਗਦਾ ਹੈ।
ਇਹ ਸਿਰਫ ਬੋਲਣ ਵਾਲੀ ਗੱਲ ਨਹੀਂ ਹੈ, ਇੱਕ ਅਹਿਸਾਸ ਹੈ, ਇੱਕ ਅਨੁਭਵ।
ਸਹੀ ਗੱਲ, ਇਹ ਭਗਤੀ ਦੀ ਨਾ ਇੱਕ ਉੱਚੀ ਅਵਸਥਾ ਹੈ।
ਤੇ ਫਿਰ ਅਰਦਾਸ ਹੈ, ਹਰ ਹਰ ਦਇਆ ਕਰੋ ਗੁਰ ਮੇਲੋ, ਪੁਰਖ ਨਿਰੰਜਨ ਸੋਈ ਰਾਮ। ਤਿੰਨ।
ਇੱਥੇ ਫਿਰ ਗੁਰੂ ਨੂੰ ਮਿਲਾਉਣ ਦੀ ਬੇਨਤੀ, ਤੇ ਗੁਰੂ ਨੂੰ ਪੁਰਖ ਨਿਰੰਜਨ ਕਿਹਾ, ਇਹਦਾ ਕੀ ਮਤਲਬ ਹੋਇਆ?
ਨਿਰੰਜਨ ਮਤਲਬ ਮਾਇਆ ਦੀ ਕਾਲਖ ਤੋਂ ਰਹਿਤ। ਅੰਜਨ ਹੁੰਦਾ ਕਾਲਖ, ਨਿਰ ਮਤਲਬ ਬਿਨਾ। ਉਹ ਗੁਰੂ ਜੋ ਆਪ ਮਾਇਆ ਤੋਂ ਨਿਰਲੇਪ ਹੈ, ਸੰਪੂਰਨ ਹੈ, ਐਸੇ ਗੁਰੂ ਦੇ ਮਿਲਾਪ ਲਈ ਪ੍ਰਭੂ ਅੱਗੇ ਮਿਹਰ ਮੰਗੀ ਜਾ ਰਹੀ ਹੈ।
ਅੱਛਾ, ਤੇ ਫਿਰ ਆਖਰੀ ਬੰਦ ਚੌਥਾ, ਇੱਥੇ ਜਿਵੇਂ ਸਾਰੀ ਗੱਲ ਦਾ ਸਾਰ ਕੱਢ ਦਿੱਤਾ ਹੋਵੇ।
ਹਾਂਜੀ, ਹਰ ਹਰ ਨਾਮ ਸਦਾ ਸੁਖਦਾਤਾ, ਹਰ ਕੈ ਰੰਗ ਮੇਰਾ ਮਨ ਰਾਤਾ।
ਨਾਮ ਹਮੇਸ਼ਾ ਸੁੱਖ ਦੇਣ ਵਾਲਾ ਹੈ ਤੇ ਮੇਰਾ ਮਨ ਉਸ ਹਰੀ ਦੇ ਪ੍ਰੇਮ ਦੇ ਰੰਗ ਵਿੱਚ ਪੂਰੀ ਤਰ੍ਹਾਂ ਰੰਗਿਆ ਗਿਆ ਹੈ।
ਬਿਲਕੁਲ। ਤੇ ਅੰਤ ਵਿੱਚ ਸਤਿਗੁਰੂ ਨਾਨਕ ਦੇਵ ਜੀ ਦਾ ਨਾਮ ਲੈ ਕੇ ਅਰਦਾਸ ਸੰਪੂਰਨ ਹੁੰਦੀ ਹੈ। ਹਰ ਹਰ ਮਹਾਪੁਰਖ ਗੁਰਮੇਲੋ, ਗੁਰੂ ਨਾਨਕ ਨਾਮ ਸੁਖ ਹੋਈ ਰਾਮ। ਚਾਰ ਇੱਕ ਸੱਤ।
ਉਹ ਮਹਾਨ ਪੁਰਖ ਗੁਰੂ ਮਿਲੇ ਤੇ ਗੁਰੂ ਨਾਨਕ ਦੇਵ ਜੀ ਦੇ ਦਿੱਤੇ ਨਾਮ ਨਾਲ ਹੀ ਸੁੱਖ ਮਿਲਦਾ ਹੈ।
ਹਾਂਜੀ, ਸਾਰਾ ਜ਼ੋਰ ਫਿਰ ਨਾਮ ਤੇ ਤੇ ਗੁਰੂ ਦੀ ਕਿਰਪਾ ਨਾਲ ਮਿਲਣ ਵਾਲੇ ਨਾਮ ਤੇ।
ਤਾਂ ਜੇ ਆਪਾਂ ਇਸ ਪੂਰੇ ਸ਼ਬਦ ਨੂੰ ਇੱਕ ਸਫ਼ਰ ਵਾਂਗ ਦੇਖੀਏ ਤਾਂ ਇਹ ਇੰਜ ਹੈ ਕਿ ਪਹਿਲਾਂ ਦੁੱਖ ਦਾ ਅਹਿਸਾਸ, ਫਿਰ ਉਸ ਦੇ ਹੱਲ ਲਈ ਸਿਮਰਨ ਦੀ ਲੋੜ।
ਹਾਂਜੀ।
ਫਿਰ ਇਹ ਸਮਝ ਕਿ ਸਿਮਰਨ ਲਈ ਗੁਰੂ ਚਾਹੀਦਾ।
ਹਾਂ।
ਫਿਰ ਸੰਗਤ ਵਿੱਚ ਗੁਣ ਗਾਉਣਾ।
ਬਿਲਕੁਲ।
ਫਿਰ ਨਾਮ ਦਾ ਅੰਦਰ ਮਿੱਠਾ ਲੱਗਣਾ।
ਤੇ ਅਖੀਰ ਵਿੱਚ ਗੁਰੂ ਦੀ ਕਿਰਪਾ ਨਾਲ ਨਾਮ ਰਾਹੀਂ ਪੱਕਾ ਸੁੱਖ ਮਿਲ ਜਾਣਾ।
ਬਿਲਕੁਲ ਸਹੀ ਸਮਝਿਆ ਤੁਸੀਂ। ਮੁੱਖ ਸਿੱਖਿਆ ਇਹੀ ਬਣਦੀ ਹੈ ਕਿ ਜੀਵਨ ਦੇ ਦੁੱਖਾਂ ਤੋਂ ਛੁਟਕਾਰਾ ਤੇ ਅਸਲੀ ਆਨੰਦ ਉਹ ਪ੍ਰਭੂ ਦੇ ਸਿਮਰਨ, ਉਹਦੀ ਸਿਫਤ ਸਲਾਹ ਤੇ ਸਭ ਤੋਂ ਜ਼ਰੂਰੀ ਸਤਿਗੁਰੂ ਦੀ ਸ਼ਰਨ ਵਿੱਚ ਹੈ।
ਤੇ ਅਮਲ ਵਿੱਚ ਲਿਆਉਣ ਲਈ, ਮਤਲਬ ਰੋਜ਼ ਦੀ ਜ਼ਿੰਦਗੀ ਵਿੱਚ?
ਰੋਜ਼ ਦੀ ਜ਼ਿੰਦਗੀ ਵਿੱਚ ਇਹਦਾ ਮਤਲਬ ਹੈ, ਦੇਖੋ, ਰੋਜ਼ ਨਾਮ ਦਾ ਅਭਿਆਸ ਕਰਨਾ ਜਿੰਨਾ ਹੋ ਸਕੇ।
ਜੀ।
ਬਾਣੀ ਪੜ੍ਹਨੀ, ਸੁਣਨੀ, ਕੀਰਤਨ ਸੁਣਨਾ ਤੇ ਕੋਸ਼ਿਸ਼ ਕਰਨੀ ਕਿ ਗੁਰੂ ਨੇ ਜੋ ਰਾਹ ਦੱਸਿਆ ਉਸ ਤੇ ਚੱਲੀਏ।
ਹੂੰ। ਇਹ ਵਾਕਈ ਬਹੁਤ ਗਹਿਰੀ ਗੱਲ ਹੈ। ਅੱਜ ਦੀ ਜਿਹੜੀ ਭੱਜ ਦੌੜ ਵਾਲੀ ਜ਼ਿੰਦਗੀ ਹੈ, ਉਹਦੇ ਵਿੱਚ ਸ਼ਾਇਦ ਇਹ ਸੋਚਣਾ ਬਹੁਤ ਜ਼ਰੂਰੀ ਹੈ ਕਿ ਇਸ ਅੰਦਰੂਨੀ ਸੁੱਖ ਦੇ ਰਾਹ ਤੇ ਤੁਰਨ ਲਈ ਭਾਵੇਂ ਨਿੱਕਾ ਜਿਹਾ ਹੀ ਸਹੀ, ਪਰ ਪਹਿਲਾ ਕਦਮ ਕਿਹੜਾ ਚੁੱਕਿਆ ਜਾ ਸਕਦਾ ਹੈ, ਹੈ ਨਾ? ਇਹ ਸਵਾਲ ਸਾਰਿਆਂ ਦੇ ਮਨ ਵਿੱਚ ਆਉਂਦਾ ਹੋਵੇਗਾ। ਹਾਂਜੀ, ਬਿਲਕੁਲ। ਸੋਚਣ ਵਾਲੀ ਗੱਲ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਿਚਾਰ ਕਰਦੇ ਹਾਂ, ਜੇ ਕੋਈ ਭੁੱਲ ਚੁੱਕ ਹੋ ਗਈ ਹੋਵੇ ਤਾਂ ਸੰਗਤ ਬਖਸ਼ਣਯੋਗ ਹੈ ਜੀ।
ਹਾਂਜੀ, ਖਿਮਾ ਦੇ ਜਾਚਕ ਹਾਂ।
ਜੇ ਵਿਚਾਰ ਸਾਂਝੇ ਕਰਨ ਯੋਗ ਲੱਗੇ ਤਾਂ ਜੇ ਜ਼ਰੂਰ ਭੇਜਣਾ ਜੀ, ਤੇ ਆਪਣੇ ਵਿਚਾਰ ਵੀ ਥੱਲੇ ਟਿੱਪਣੀਆਂ 'ਚ ਦੱਸਿਓ।
ਜੀ, ਲਾਈਕ ਤੇ ਸ਼ੇਅਰ ਕਰਨ ਲਈ ਸਭ ਦਾ ਧੰਨਵਾਦ। ਵਾਹਿਗੁਰੂ ਜੀ ਕੀ ਫਤਿਹ।